ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ live tej channel, ਮੈਂ ਹਾਂ ਅਜੇ ਤੇ ਅੱਜ ਅਸੀਂ ਲੈ ਕੇ ਆਏ ਹਾਂ ਤੁਹਾਨੂੰ ਦਾਦਾ ਮੋਟਰ ਮਹਿੰਦਰਾ ਦਾ ਜਿਹੜਾ ਅ, ਕਾਰਾਂ ਦਾ ਸ਼ੋਰੂਮ ਹੈਗਾ। ਇੱਥੇ ਇੰਡੀਅਨ ਟੈਸਲਾ ਕਹਿਣ ਜਾਣ ਵਾਲੀ ਜਿਹੜੀ ਕਾਰ ਹੈਗੀ ਆ, ਸੁਪਰ ਕਾਰਸ ਜਿਹੜੀਆਂ ਲਾਂਚ ਹੋ ਚੁੱਕੀਆਂ ਨੇ। ਤੁਸੀਂ ਦੇਖ ਸਕਦੇ ਹੋ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਹੈਗਾ ਕਾਰ ਦਾ ਤੇ ਇਹਨਾਂ ਦੀ ਲਾਂਚਿੰਗ ਜਿਹੜੀ ਹੈਗੀ ਆ ਪ੍ਰਗਤੀ ਮੈਦਾਨ ਦਿੱਲੀ ਦੇ ਵਿੱਚ ਕਰ ਦਿੱਤੀ ਗਈ ਸੀਗੀ। ਦੇਸ਼ ਨੂੰ ਅ, ਬਹੁਤ ਹੀ ਵੱਡੇ ਲੈਵਲ ਦਾ ਇੱਕ ਅ, ਕਹਿੰਦੇ ਹੁਨਰਮੰਦ ਮਹਿੰਦਰਾ, ਜਿਹਨੇ ਦੇਸ਼ ਨੂੰ ਇਸ ਤਰ੍ਹਾਂ ਦੀ ਚੀਜ਼ ਬਣਾ ਕੇ ਦਿੱਤੀ ਹੈਗੀ ਹੈ ਵੀ ਕਿਸੇ ਪਾਸੇ ਦੇਖਣ ਦੀ ਲੋੜ ਨਹੀਂ ਪੈਣੀ ਹੈਗੀ ਹੈ। ਤੇ ਸਰ, ਤੁਹਾਡਾ ਨਾਂ ਕੀ ਹੈਗਾ?
ਮਨਜੋਤ ਸਿੰਘ ਜੀ।
ਮਨਜੋਤ ਜੀ ਮੇਰੇ ਨਾਲ ਨੇ ਹੈਗੇ, ਦਾਦਾ ਮੋਟਰ ਮਹਿੰਦਰਾ ਦਾ ਜਿਹੜਾ ਸ਼ੋਰੂਮ ਆ ਲੁਧਿਆਣਾ ਦੇ ਵਿੱਚ। ਤੇ ਸਰ, ਜਿਹੜੀ ਅ, ਅੱਜ ਗੱਡੀਆਂ ਅ, ਕਹਿੰਦੇ ਪੰਜਾਬੀ 'ਚ ਘੁੰਡ ਚੁਕਾਈ ਕੀਤੀ ਗਈ ਹੈਗੀ ਹੈ, ਤੇ ਕਿਹੜੀਆਂ ਕਿਹੜੀਆਂ ਹੈਗੀਆਂ?
ਸਰ, ਇਹਦੇ ਕੋਲ ਜਿਹੜਾ ਅਸੀਂ ਕੰਸੈਪਟ ਲੈ ਕੇ ਆਏ electric vehicle, born electric vehicle, totally new concept ਦੇ ਨਾਲ ਆਈ ਹੈ। ਇਹਦੇ 'ਚ ਸਾਨੂੰ ਦੋ ਵਹੀਕਲਸ ਮਿਲੇ ਨੇ। ਇੱਕ ਹੈਗੀ ਹੈ ਬੀ ਈ ਸਿਕਸ, ਜੋ ਤੁਹਾਨੂੰ ਕਿ ਬਹੁਤ ਸਪੋਰਟੀ ਲੁੱਕ ਦੇ ਵਿੱਚ ਮਿਲੇਗੀ, ਐਂਡ ਲਗਜ਼ਰੀਅਸ ਕਾਰ ਦੀ ਗੱਲ ਕਰ ਲਈਏ ਤਾਂ ਤੁਹਾਨੂੰ ਜ਼ਿਆਦਾ ਫੀਚਰਸ ਦੇ ਨਾਲ ਮਿਲ ਸਕਦੀ ਹੈ B X E V nine E। ਜਿਹੜੀ ਕਾਰ ਦੇ ਕੋਲ ਆਪਾਂ ਖੜੇ ਹਾਂ ਹੁਣ, X E V nine E ਦੇ ਕਾਰ ਦੀ ਗੱਲ ਕਰ ਲਈਏ, ਇਹਦੇ ਤੁਹਾਨੂੰ ਕਾਫੀ ਫੀਚਰ ਅੱਛੇ ਲੈਵਲ ਦੇ, ਲਗਜ਼ਰੀਅਸ ਸਪੇਸ ਅੰਦਰ ਕਾਫੀ ਅੱਛੇ ਦੇਖਣ ਨੂੰ ਮਿਲੇਗੀ। ਜਿਹਦੇ ਕੰਸੈਪਟ ਦੀ ਗੱਲ ਕਰ ਲਈ ਜਿਹੜੀ ਅਸੀਂ ਲੈ ਕੇ ਆਏ ਕਿ ਸਪੈਸ਼ਲ ਇਲੈਕਟ੍ਰਿਕ ਵਹੀਕਲ ਨੂੰ ਜਿਹੜਾ ਸਪੈਸ਼ਲ ਡਿਫਾਈਨ ਕਰਦੀ ਹੈ, ਜੋ ਸਾਡਾ ਪਲੇਟਫਾਰਮ ਹੈ ਸਪੈਸ਼ਲੀ, ਕਾਰ ਦਾ ਤੁਸੀਂ ਨਾਮ ਸੁਣਿਆ ਹੋਏਗਾ ਬੌਰਨ ਇਲੈਕਟ੍ਰਿਕ। ਬੇਸਿਕਲੀ ਇਹ ਪਲੇਟਫਾਰਮ ਇਸ ਸਪੈਸ਼ਲ ਡਿਜ਼ਾਈਨ ਕੀਤਾ ਗਿਆ ਇਨਗਲੋ। ਅਸੀਂ ਜਿਹੜੀ ਇਸ ਗੱਲ ਕਰ ਲਿਆ, made in India compete to globally product। ਮਤਲਬ ਜਿਹੜੇ ਫੀਚਰਸ ਦੀ ਗੱਲ ਕਰਾਂਗੇ, ਇਹਦਾ ਪਲੇਟਫਾਰਮ ਹੈ, ਸਕੇਟ ਬੋਰਡ ਜਿਹੜਾ ਲੈ ਕੇ ਆਏ ਆ special specially design for only electric vehicle। ਨਾ ਕੋਈ ਇਸ ਕਾਰ ਦੇ ਉੱਤੇ ਕਦੇ ਡੀਜ਼ਲ ਕਾਰ ਬਣੇਗੀ, ਨਾ ਕਦੇ ਬਣੀ ਹੈ, ਨਾ ਪੈਟਰੋਲ ਬਣੇਗੀ। Specially design for E V vehicles। And ਜਦੋਂ ਆਪਾਂ ਇਹਦੇ ਡਿਜ਼ਾਈਨ ਦੀ ਗੱਲ ਕਰੀਏ, design not for looks, design for as a suspensions ਅੱਛੇ ਲੈਵਲ ਦੇ ਆਏ ਹੈ। ਲਗਜ਼ਰੀਅਸ ਜੋ ਕਾਰ 'ਚ ਆਪਾਂ ਫੀਲ ਕਰਦੇ ਹਾਂ, ਸੈਮੀ ਐਕਟਿਵ ਡੈਂਪਰਸ ਆ ਗਏ। ਮਤਲਬ ਕਿ ਜੋ ਇਹ ਇਨ ਸਿੰਪਲ ਲੈਂਗੁਏਜ 'ਚ ਗੱਲ ਕਰੀਏ, ਇਨ ਸੈਕਿੰਡ ਦੇ ਵਿੱਚ ਸੈਵਨਟੀ ਟਾਈਮਸ ਦੇ ਵਿੱਚ ਅਬਜ਼ਰਵ ਕਰਨਗੇ ਤੇ ਜਿਹਦੇ ਨਾਲ ਸਾਨੂੰ ਬਹੁਤ ਜ਼ਿਆਦਾ ਕੰਫਰਟ ਲੈਵਲ ਮਿਲਣ ਵਾਲਾ।
ਸਰ, ਜਿਹੜੀ ਆਪਾਂ ਅੰਦਰ ਡਿਸਪਲੇ ਦੇਖ ਰਹੇ ਹਾਂ ਅ, ਤੁਸੀਂ ਮਾੜਾ ਡੋਰ ਓਪਨ ਕਰੋ ਤਾਂ ਆਪਾਂ ਡਿਸਪਲੇ ਦਿਖਾਈਏ।
ਜੀ,
ਔਰ ਸਟੀਅਰਿੰਗ ਬੜਾ ਜਿਹੜਾ ਮੈਨੂੰ ਲੱਗਦਾ ਬਹੁਤ ਹੀ ਅਟਰੈਕਟਿਵ ਹੈਗਾ ਸਟੀਅਰਿੰਗ ਇਹਦਾ।
ਪਲੀਜ਼, ਬਿਲਕੁਲ ਸਰ, ਜੇ ਤੁਸੀਂ ਸਟੀਅਰਿੰਗ ਦੀ ਗੱਲ ਕਰੋਗੇ ਤਾਂ ਲੈ ਕੇ then ਇਹਦਾ ਡਿਜ਼ਾਈਨ ਐਂਡ ਜੋ ਤੁਸੀਂ ਸਕਰੀਨ ਦੀ ਗੱਲ ਕੀਤੀ ਹੈ, ਕੋਸਟ ਟੂ ਕੋਸਟ ਮੇਰੀ ਇੱਕ ਸੌ ਦਸ, ਤੁਸੀਂ ਮੰਨ ਕੇ ਚਲੋ ਜਿਹੜੀ ਇਹਦੀ ਲੈਂਥ, ਹਾਈਟ, ਜਿਹੜੀ ਸਾਈਜ਼ ਹੈ, ਬਾਰਾਂ ਪੁਆਇੰਟ ਤਿੰਨ ਇੰਚਿਸ ਬਹੁਤ ਸਕਰੀਨ ਸਾਈਜ਼ ਹੈ। ਸੀ I D ਤੁਹਾਡੀ ਟੱਚ ਰਹੇਗੀ, P I D passenger interactive display ਜੋ ਹੈ ਉਹ ਟੱਚ ਰਹੇਗੀ। ਈਵਨ ਕੋਈ ਡਰਾਈਵਰ ਡਰਾਈਵ ਕਰ ਰਿਹਾ, ਨਹੀਂ ਧਿਆਨ ਦੇਣਾ ਚਾਹੁੰਦਾ, ਤਾਂ ਜੋ ਉਹਦੇ ਨਾਲ ਫੈਮਿਲੀ ਮੈਂਬਰ ਹੈ ਤਾਂ ਆਪਣੀ ਡਿਸਪਲੇ 'ਤੇ ਇੰਜੋਏ ਵੀਡੀਓਜ਼ ਵਗੈਰਾ, ਕੋਈ ਓ ਟੀ ਟੀ ਚੈਨਲਸ ਵਗੈਰਾ ਇੰਜੋਏ ਕਰਨਾ ਚਾਹੁੰਦਾ, ਕੋਈ ਸ਼ੋਪਿੰਗ ਕਰਨਾ ਚਾਹੁੰਦੇ ਆ, ਮੈਮ ਨਾਲ ਬੈਠੇ ਆ, ਤੇ ਈਜ਼ੀਲੀ ਉਹ ਸਾਰਾ ਕਨਵੇ ਕਰ ਸਕਦੇ ਆ।
ਜਿਹੜੇ ਇਹਦੇ ਵਿੱਚ ਚੇਅਰਸ ਲੱਗੀਆਂ ਹੋਈਆਂ ਨੇ, ਸੀਟ ਜਿਹੜੀ ਕਹਿੰਦੇ ਆ, ਉਹ ਕੰਫਰਟ ਲੱਗ ਰਹੀਆਂ ਨੇ। ਤੇ ਅ, ਕਿੰਨੀ ਕੁ ਇਹਦੇ ਵਿੱਚ ਕੈਪੈਸਿਟੀਜ਼ ਹੈਗੀਆਂ ਅਪ ਡਾਊਨ ਐਂਡ ਲਿਫਟਿੰਗ ਕਰਨ ਦੀ?
ਜੀ ਬਿਲਕੁਲ, ਮੈਂ ਦੱਸ ਦਾਂਗਾ। ਦੇਖੋ, ਇਹਦੇ ਵਿੱਚ ਤੁਹਾਨੂੰ ਜਿਹੜੀ ਸੀਟ ਦੀ ਰਿਕਲਾਈਨ ਮਿਲੇਗੀ, ਜਿਵੇਂ ਸਿਕਸ ਸਟੈਪ ਐਡਜਸਟੇਬਲ ਮਿਲ ਜਾਂਦੀ ਹੈ, ਅਪ ਕਰ ਸਕਦੇ ਹੋ ਤੁਸੀਂ ਇਲੈਕਟ੍ਰਿਕਲੀ ਆਪਣੇ ਹਿਸਾਬ ਨਾਲ ਐਡਜਸਟ, ਡਾਊਨ ਹੋ ਗਿਆ, ਸੀਟ ਰਿਕਲਾਈਨ ਹੋ ਸਕਦੀ ਹੈ। Then ਉਸ ਤੋਂ ਬਾਅਦ ਆਪਣੀ ਫੈਮਿਲੀ ਦੇ ਵਿੱਚ ਜੇ ਥ੍ਰੀ ਮੈਮਰੀ ਪ੍ਰੋਫਾਈਲ ਸੇਵਿੰਗ ਇਹਦੇ ਚਾਹੀਦੀ ਹੈ, ਤਿੰਨ ਫੈਮਿਲੀ ਮੈਂਬਰ ਹੈ ਤਾਂ ਅਸੀਂ ਆਪਣੀ ਆਪਣੀ ਫਾਈਲ ਪ੍ਰੋਫਾਈਲ ਸੇਵ ਕਰ ਸਕਦੇ ਹਾਂ। ਜਿਵੇਂ ਮੈਂ ਡਰਾਈਵ ਕਰਨੀ ਹੈ ਤਾਂ ਮੈਂ ਕੇ ਆਪ ਸਿੱਧਾ ਆਪਣਾ ਵਨ ਨੰਬਰ ਪ੍ਰੈਸ ਕਰਾਂਗਾ। ਸੈਕਿੰਡ ਮੇਰੇ ਬ੍ਰਦਰ ਨੇ ਡਰਾਈਵ ਕਰਨੀ ਹੈ ਤਾਂ ਆਪਣੇ ਵਾਰ-ਵਾਰ ਉਹਨੂੰ ਐਡਜਸਟ ਕਰਨ ਦੀ ਲੋੜ ਨਹੀਂ ਹੈ, ਤਾਂ ਸਿੱਧਾ ਟੂ ਨੰਬਰ ਦਬਾਉਣਗੇ ਤਾਂ that time ਇਹ ਸਾਨੂੰ ਸਿੱਧਾ ਈਜ਼ੀਲੀ ਸੇਵ ਮਿਲੇਗਾ।
ਆਪਾਂ ਇੱਕ ਵਾਰੀ ਗੱਡੀ ਦੇ ਫਰੰਟ ਸਾਈਡ ਤੇ ਆ ਜਾਈਏ ਥੋੜ੍ਹਾ ਜਿਹਾ ਤੇ ਫੀਚਰਸ ਮਾੜੇ ਜਿਹੇ ਤੁਸੀਂ ਦੱਸਦੇ ਜਾਓ, ਕਿਉਂਕਿ ਵੀਲ ਜਿਹੜੇ ਹੈਗੇ ਆ ਬਹੁਤ ਹੀ ਵੱਡੇ ਲਗਾਏ ਗਏ।
ਪਲੀਜ਼ ਪਲੀਜ਼ ਪਲੀਜ਼। ਜੀ ਬਿਲਕੁਲ, ਇਹ 'ਚ ਤੁਹਾਨੂੰ ਵੀਲ ਸਾਈਜ਼ ਜਿਹੜਾ ਦੇਖੋ ਮਿਲ ਗਿਆ। ਇੱਕ ਤਾਂ ਟਾਇਰ ਦੀ ਵੀ ਜੇ ਡਿਜ਼ਾਈਨ ਦੀ ਗੱਲ ਕਰੀਏ, special design for electric tyre ਦੇ ਸਪੈਸ਼ਲ ਡਿਜ਼ਾਈਨ ਕੀਤਾ ਗਿਆ। ਇਹ 'ਚ ਤੁਹਾਨੂੰ ਸਪੈਸ਼ਲ ਟੈਕਨੋਲੋਜੀ ਮਿਲੇਗੀ। ਜਿਵੇਂ ਬਾਕੀ ਕਾਰਾਂ 'ਚ ਕੀ ਹੁੰਦਾ ਸੀ, ਟਿਊਬਲੈਸ ਟਾਇਰ ਦੇ ਵਿੱਚ ਕਾਫੀ ਨੋਇਸ ਆਉਂਦੀ ਸੀ, ਤੇ ਇਹਨੂੰ ਵੀ ਸਪੈਸ਼ਲ ਡਿਜ਼ਾਈਨ ਕੀਤਾ ਗਿਆ, ਐਨ ਵੀ ਐਚ ਲੈਵਲ ਅੱਛਾ ਕੀਤਾ ਜਾਵੇ। ਇਹ 'ਚ ਫੋਮ ਫਿਲਿੰਗ ਕੀਤੀ ਗਈ ਹੈ, ਜਿਹਦੇ ਨਾਲ ਤੁਹਾਡੀ ਸਾਊਂਡ ਵੀ ਥੋੜ੍ਹੀ ਘੱਟ ਹੋਏਗੀ। ਐਂਡ ਉਸ ਤੋਂ ਬਾਅਦ ਜਿਹੜੇ ਸਾਈਜ਼ ਦੀ ਗੱਲ ਕਰੂੰਗਾ, ਦੇਖੋ ਜਿਹੜੇ ਲੋਕੀ ਅੱਜ ਕੱਲ੍ਹ ਕਾਫੀ ਸਾਈਜ਼ ਜ਼ਿਆਦਾ ਹਿਊਜ ਲਾਈਕ ਕਰਦੇ ਆ, ਦੋ ਸੌ ਪੰਤਾਲੀ ਪੈਂਹਠ ਉੱਨੀ ਦੇ ਨਾਲ ਸਾਈਜ਼ ਤੁਹਾਨੂੰ ਮਿਲੇਗਾ। ਟਵੰਟੀ ਇੰਚਸ ਦੀ ਸਾਨੂੰ ਇਹਦੇ ਨਾਲ ਆਫ ਆਪਸ਼ਨ ਰਹੇਗੀ, ਤੁਸੀਂ ਟਵੰਟੀ ਇੰਚਸ ਲਗਵਾ ਸਕਦੇ
ਇੱਕ ਸਰ, ਆਪਾਂ ਆਪਾਂ ਗੱਲ ਕਰ ਰਹੇ ਹਾਂ ਇੰਡੀਅਨ ਟੈਸਲਾ, ਠੀਕ ਹੈ, ਸਪੋਰਟਸ ਮਾਡਲ ਇੱਕ ਸਾਹਮਣੇ ਖੜਾ ਹੈਗਾ।
ਜੀ। ਬਿਲਕੁਲ ਸਰ,
ਇਹਨਾਂ 'ਚ ਕਿਹੜੀ ਗੱਡੀ ਇਸ ਤਰ੍ਹਾਂ ਦੀ ਹੈਗੀ ਜਿਹੜੀ ਆਪਣਾ ਦਿਮਾਗ ਲੜਾ ਕੇ ਆਪ ਹੀ ਅੱਗੇ ਪਿੱਛੇ ਹੋ ਜਾਂਦੀ ਹੈ? ਔਰ
ਬੋਥ ਕਾਰ ਆਰ ਸੇਮ, ਦੋਨੋਂ ਕਾਰਾਂ ਸੇਮ ਨੇ, ਦੋਨਾਂ ਦੇ ਫੀਚਰ ਸੇਮ ਰਹਿਣਗੇ। ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ, ਸਿਰਫ ਡਿਜ਼ਾਈਨ ਦਾ ਕੰਸੈਪਟ ਅਲੱਗ ਹੈ। As a feature, as a ਜੋ ਸਕੇਟ ਬੋਰਡ ਜਾਂ ਆਪਾਂ ਇਲੈਕਟ੍ਰਿਕ ਜੋ ਜੋ ਆਪਾਂ ਗੱਲ ਕੀਤੀ ਹੈ ਲੈ ਕੇ ਆਏ ਆ, ਉਹ ਸੇਮ ਰਹੇਗਾ। ਸਿਰਫ ਕਾਰ ਦਾ ਡਿਜ਼ਾਈਨ ਕੰਸੈਪਟ ਸੇਮ ਹੈ, ਅਲੱਗ ਹੈ। ਉਹਦੇ ਤੁਹਾਨੂੰ ਐਜ਼ ਏ ਸਪੋਰਟੀ ਲੁੱਕ ਮਿਲ ਜਾਂਦੀ ਹੈ, ਰੇਸ ਰੈਡੀ ਕਾਕਪਿਟ ਏਰੀਆ, ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ ਕਾਰ।
ਆਪਾਂ ਉਸ ਕਾਰ ਵੱਲ ਚੱਲੀਏ ਜਾਂ ਇਹਦਾ ਆਪਾਂ ਪੂਰਾ ਕੰਪਲੀਟ ਕਰ ਚੁੱਕੇ ਹਾਂ?
ਆਕੂਪਾਈਡ ਹੈ ਉੱਧਰ ਕਾਰ, ਅਦਰ ਮੀਡੀਆ ਸੰਬੰਧ ਕਰ ਰਹੇ ਆ, ਤੇ ਇੱਧਰੋਂ ਤੁਹਾਨੂੰ ਮੈਂ ਕਾਰ ਦਿਖਾਉਂਦਾ। ਹੁਣ ਜਿਵੇਂ ਤੁਸੀਂ ਇਹਦੀ ਲਾਈਟ ਦੀ ਲੁੱਕ ਦੀ ਗੱਲ ਕਰਦੇ ਹਾਂ ਆਪਾਂ, ਦੇਖੋ ਪ੍ਰੋਜੈਕਟਰ ਲਾਈਟ ਦੇ ਨਾਲ ਸੈਂਟਰ ਜਿਹੜੀ ਸਿਗਨੇਚਰ ਲਾਈਟ ਹੈ ਇਹਦੀ, ਕਾਫੀ ਲੁੱਕ ਅਪੀਲ ਕਰਦੀ ਹੈ ਜਦੋਂ ਕਾਰ ਦੂਰੋਂ ਆ ਰਹੀ ਹੁੰਦੀ ਹੈ। ਐਂਡ ਜੋ ਸਾਰਾ ਇਨਫਿਨਿਟੀ ਲੋਗੋ ਹੈ, ਜਦੋਂ ਅਸੀਂ ਕਾਰ ਨੂੰ ਅਨਲੌਕ ਕਰਦੇ ਹਾਂ ਜਾਂ ਲੌਕ ਕਰਦੇ ਹਾਂ ਤਾਂ ਇਹ ਵੀ ਇਲੂਮੀਨੇਟ ਕਰਦਾ ਵੀ ਕਿਹੜੇ ਬ੍ਰਾਂਡ ਦੀ ਅਸੀਂ ਕਾਰ ਡਰਾਈਵ ਕਰ ਰਹੇ ਹਾਂ। ਐਂਡ ਫਰੰਟ ਲੁੱਕ ਦੇ ਵਿੱਚ ਗੱਲ ਕਰੀਏ ਸਰ, ਦੇਖੋ ਆਬਵੀਅਸ ਹੈ ਕਿ ਈਵੀ ਕਾਰ ਦੇ ਵਿੱਚ ਡੈਮ ਜਿਹੜਾ ਫਰੰਟ ਬੰਦ ਹੁੰਦਾ, ਬਟ ਅਸੀਂ ਫਿਰ ਵੀ ਐਰੋਡਾਇਨਾਮਿਕ ਜੇ ਕਾਰ ਦੇ ਰਹੇ ਹਾਂ ਤੇ ਏਅਰ ਕੱਟ ਦੇ ਲਈ ਅਸੀਂ ਐਕਟਿਵ ਗ੍ਰਿਲ ਦਿੱਤੀ ਹੈ ਨੀਚੇ, ਐਕਟਿਵ ਸ਼ਟਲ ਗ੍ਰਿਲ ਹੈ, ਜੋ ਜਦੋਂ ਤੁਸੀਂ ਕਾਰ ਨੂੰ ਔਨ ਕਰੋਗੇ ਅੰਦਰ ਜਾ ਕੇ ਇਹ ਸ਼ਟਲ ਖੁੱਲ ਜਾਏਗਾ ਫੋਰ ਈਜ਼ੀ ਏਅਰ ਡੈਮ ਦੇ ਲਈ ਵੀ ਅਸੀਂ ਰੋਡ ਗ੍ਰਿਪ ਥੋੜ੍ਹਾ ਅੱਛਾ ਬਣੇ ਸਾਡਾ।
ਤੇ ਆਪਾਂ ਗੱਲ ਕਰਦੇ ਹਾਂ ਸਪੋਰਟਸ ਦੀ, ਥੋੜ੍ਹਾ ਆਪਾਂ ਬਾਹਰੋਂ ਲੁੱਕ ਦਿਖਾ ਦਈਏ ਤੁਹਾਨੂੰ।
ਹਾਂਜੀ, ਇਹ ਕਾਫੀ ਤੁਹਾਨੂੰ ਅੱਛੀ ਲੱਗ ਰਹੀ ਹੋਏਗੀ ਦੇਖ ਕੇ ਕਿ ਨਿਊ ਸਪੋਰਟਸ।
ਇਹ ਸਪੋਰਟਸ ਹੈਗੀ ਹੈ ਜਿਹੜੀ ਦੇਸ਼ ਇੰਡੀਅਨ ਇੰਡੀਅਨ ਮਤਲਬ ਕਿ ਕਹਿ ਸਕਦੇ ਹਾਂ ਇੰਡੀਅਨ ਟੈਸਲਾ ਔਰ ਹਾਈ ਕੁਆਲਿਟੀ, ਮਤਲਬ ਕਿ ਮਹਿੰਦਰਾ ਨੇ ਉਹ ਕਰਕੇ ਦਿਖਾਤਾ ਹੈਗਾ ਜਿਹਨੂੰ ਕਹਿੰਦੇ ਬੇਮਿਸਾਲ, ਬਈ ਸਾਡੇ ਤੋਂ ਅਲੱਗ ਕੋਈ ਨਹੀਂ ਹੈਗਾ। ਇਲੈਕਟ੍ਰਿਕ ਕਾਰਾਂ ਦੇ ਵਿੱਚ ਜਿਹੜੀ ਕਮਰਸ਼ੀਅਲ ਗੱਡੀ ਬਣਾਉਂਦੀ ਸੀਗੀ ਕੰਪਨੀ, ਅੱਜ ਉਹ ਪੈਸੇਂਜਰ ਕਾਰ ਬਣਾ ਰਹੀ ਆ ਆਮ ਲੋਕਾਂ ਦੀ ਸਹੂਲਤ ਨੂੰ ਦੇਖਦੇ ਹੋਏ। ਮਨਜੋਤ ਜੀ, ਇਸ ਗੱਡੀ ਬਾਰੇ ਮਾੜਾ ਜਿਹਾ ਹੋ ਜੇ।
ਸਰ, ਇਹਦੀ ਦੇਖੋ ਤੁਸੀਂ ਜਿਹੜੀ ਫਰੰਟ ਲੁੱਕ ਦੀ ਆਪਾਂ ਗੱਲ ਕਰਾਂਗੇ, ਤੁਸੀਂ ਤੁਹਾਨੂੰ ਕਰਵਸ ਕਾਫੀ ਦੇਖਣ ਨੂੰ ਮਿਲੇ ਹੋਣਗੇ, ਐਰੋਡਾਇਨਾਮਿਕ ਸ਼ੇਪ ਬਹੁਤ ਅੱਛੇ ਲੈਵਲ ਦੀ ਦਿੱਤੀ ਗਈ ਹੈ। And same thing B E born electric vehicle ਜੋ ਸਾਡਾ ਹੈ, ਇਹ ਵੀ ਲੋਗੋ ਆਪਣਾ ਬਲਿੰਕ ਕਰਦਾ ਹੈ। ਡਬਲ ਸੀ ਤੁਹਾਨੂੰ ਆਪਣਾ ਜਿਹੜੇ ਡੀ ਆਰ ਲਾਈਟਸ ਦੇ ਨਾਲ ਸਿਕਰਟ ਟੇਲ ਲਿਟ ਜੋ ਸਾਡੀ ਹੈਡਲਾਈਟ ਹੈ, ਦੇਖੋ ਤੁਹਾਨੂੰ ਹੈਡਲਾਈਟ ਸ਼ਟਲ ਦਿਖ ਬੜੀ ਡਾਊਨ ਦਿਖ ਰਹੀ ਹੈ, ਵੀ ਫਾਈਂਡ ਆਊਟ ਕਰਨੀ ਪੜ ਰਹੀ ਹੈ। ਜਦੋਂ ਸਾਡੀ ਕਾਰ ਔਨ ਹੋਏਗੀ, ਲਾਈਟਸ ਅਸੀਂ ਔਨ ਕਰਦੇ ਹਾਂ, ਉਦੋਂ ਸਾਨੂੰ ਪਤਾ ਚੱਲਦਾ ਕਿ ਲਾਈਟਸ ਕਿੱਥੇ ਸੀਗੀਆਂ, ਹੈਡਲਾਈਟਸ, ਜੋ ਕਾਫੀ ਲੁੱਕ ਨੂੰ ਅਪੀਲ ਕਰਦੀਆਂ ਨੇ।
ਇੱਕ ਸਰ, ਮੈਨੂੰ ਇੱਕ ਚੀਜ਼ ਪੁੱਛਣੀ ਸੀਗੀ। ਸਾਨੂੰ ਉਸ ਚੀਜ਼ ਬਾਰੇ ਨੌਲੇਜ ਹੈਗੀ ਹੈ, ਲੇਕਿਨ ਜਿਹੜੇ ਲੋਕ ਗੱਡੀ ਲੈਣਾ ਚਾਹੁੰਦੇ ਉਹਨਾਂ ਨੂੰ ਨੌਲੇਜ ਨਹੀਂ ਹੁੰਦੀ। ਆਹ ਜਿਹੜੀ ਚੀਜ਼ ਆ, ਇਹਦੇ ਬਾਰੇ ਨੌਲੇਜ ਦਿਓ।
ਬੇਸਿਕਲੀ ਇਹ ਨੌਲੇਜ ਇਹ ਇਹ ਕਦੇ ਲਈ ਬਣਾਇਆ ਗਿਆ? ਇੱਕ ਤਾਂ ਡਿਜ਼ਾਈਨ ਦੇਖੋ, ਕਨਸੈਪਟ ਅਲੱਗ ਹੋ ਗਿਆ। ਅਸੀਂ ਜਿਹੜੀ ਸਪੀਡ ਦੇ ਡਰਿਵਨ ਦੀ, ਤੁਸੀਂ ਸੁਣਿਆ ਹੋਏਗਾ ਕਿ ਇਹ ਦੋ ਸੌ ਦੋ ਸਪੀਡ ਡਰਿਵਨ ਦੀ ਐਡ ਨਹੀਂ ਆ ਰਹੀ ਹੈ ਕਿ ਬਹੁਤ ਜ਼ਿਆਦਾ ਸਪੀਡ ਤੇ ਕਾਰ ਜਾ ਰਹੀ ਹੈ, ਕਿਉਂਕਿ ਜਿਹੜੀ ਇਹਦੀ ਮੋਟਰ ਅਸੀਂ ਲੈ ਕੇ ਆਏ ਆ, ਦੋ ਸੌ ਦਸ ਕਿਲੋ ਵਾਟ ਦੀ ਹੈ, ਤਿੰਨ ਸੌ ਅੱਸੀ ਐਨ ਐਮ ਟਾਰਕ ਦੇ ਰਹੀ ਹੈ। ਇੰਨੀ ਪਾਵਰ ਜਦੋਂ ਚਾਰ ਦੀ ਚਾਹੀਦੀ ਹੈ ਆਪਾਂ ਨੂੰ ਕਾਰ ਦੀ ਹਾਈਵੇ ਤੇ, ਤੁਸੀਂ ਐਜ਼ ਪਰ ਇੰਡੀਅਨ ਰੋਡਸ ਤੁਸੀਂ ਮੰਨ ਕੇ ਚਲੋ ਜੇ ਜਿੱਥੇ ਸਾਨੂੰ ਲੱਗਦਾ ਕਿ ਅੱਛੇ ਲੈਵਲ ਦੀ ਸਪੀਡ ਤੇ ਅਸੀਂ ਜਾ ਸਕਦੇ ਹਾਂ, ਰੋਡ ਗ੍ਰਿਪ ਬਣਾਉਣ ਲਈ ਸਾਨੂੰ ਏਅਰ ਡੈਮ ਜਦੋਂ ਅੱਛਾ ਚਾਹੀਦਾ ਹੁੰਦਾ, ਤਾਂ that's why ਕਾਰ ਸਾਡੇ ਡਿਜ਼ਾਈਨਸ ਨੇ, ਜਿਹੜੀ ਕਾਰ ਡਿਜ਼ਾਈਨ ਕੀਤੀ ਹੈ, ਡਿਜ਼ਾਈਨ ਇਨ ਮਹਿੰਦਰਾ, ਮਤਲਬ ਕਿ ਸਾਡਾ ਆਪਣਾ ਡਿਜ਼ਾਈਨ ਹੈ, ਕੋਈ ਇਹ ਨਹੀਂ ਕਹਿ ਸਕਦੇ ਕਿ ਆਪਾਂ ਥਰਡ ਪਾਰਟੀ ਤੋਂ ਡਿਜ਼ਾਈਨ ਹੈ।
ਮਤਲਬ ਕਿ ਜਦੋਂ ਗੱਡੀ ਨੇ ਸਪੀਡ ਫੜਨੀ ਇੱਕਦਮ ਤੋਂ, ਤੇ ਇਹਨੇ ਪਕੜ ਬਣਾ ਲੈਣੀ ਹੈ।
ਯੈਸ, ਐਗਜ਼ੈਕਟਲੀ ਐਗਜ਼ੈਕਟਲੀ। ਆ ਦੇਖੋ ਦੇਖੋ ਕਰਵਸ ਇੱਧਰ ਵੀ ਹੈ ਐਂਡ ਸਾਈਡ ਤੇ ਵੀ ਤੁਹਾਨੂੰ ਏਅਰ ਕਰਟਨ ਮਿਲਣਗੇ, ਠੀਕ ਹੈ ਜੀ। ਐਂਡ ਸੇਮ ਥਿੰਗ ਜੋ
ਮਤਲਬ ਗੱਡੀ ਜਿਹੜੀ ਹੈਗੀ ਬਬਲਿੰਗ ਨਹੀਂ ਕਰੂਗੀ।
ਬਿਲਕੁਲ ਸਟੇਬਿਲਿਟੀ ਬਹੁਤ ਅੱਛੇ ਲੈਵਲ ਦੀ ਬਣੇਗੀ। ਐਂਡ ਸੇਮ ਕਰਟਨ ਦੇ ਤੁਹਾਨੂੰ ਪਿੱਛੇ ਵੀ ਏਅਰ ਕਰਟਨ ਮਿਲਣਗੇ। ਉਹ ਜੋ ਆਪਾਂ ਉਧਰ ਵਿੰਡੋ ਦੀ ਗੱਲ ਕੀਤੀ ਸੀ ਏਅਰ ਸ਼ਟਲ ਐਕਟਿਵ, ਉਹ ਇੱਧਰ ਵੀ ਸੇਮ ਸੇਮ।
ਤੇ ਅਸੀਂ ਕਾਰ ਦੇ ਅੰਦਰ ਦਾ ਜਿਹੜਾ ਡਿਸਪਲੇ ਵਿਊ ਦਿਖਾਉਣਾ ਚਾਹਾਂਗੇ ਤੁਹਾਨੂੰ। ਸਭ ਤੋਂ ਵਧੀਆ ਚੀਜ਼ ਹੈਗੀ ਵੀ ਲੋਕਾਂ ਦੀ ਜਿਹੜੀ ਡਰਾਈਵਿੰਗ ਜਦੋਂ ਕਰਦੇ ਨੇ, ਸਾਹਮਣੇ ਦਾ ਵਿਊ ਜਿਹੜਾ ਹੈਗਾ ਚੰਗਾ ਦਿਸਣਾ ਚਾਹੀਦਾ। ਸਾਈਡਾਂ ਵੀ ਜਿਹੜੀਆਂ ਹੈਗੀਆਂ ਇਸ ਤਰੀਕੇ ਦੀ ਦਿਸਣੀ ਚਾਹੀਦੀਆਂ ਵੀ ਆਰਾਮ ਨਾਲ ਭੀੜ ਭਾੜ ਵਾਲੇ ਇਲਾਕੇ ਦੇ ਵਿੱਚੋਂ ਗੱਡੀ ਕੱਢੀ ਜਾ ਸਕੇ। ਔਰ ਇਸ ਚੀਜ਼ ਨੂੰ ਲੈ ਕੇ ਮਹਿੰਦਰਾ ਨੇ ਬਹੁਤ ਹੀ ਸੋਹਣਾ ਕੰਮ ਕੀਤਾ। ਤੁਸੀਂ ਕੋਈ ਵੀ ਇਹਨਾਂ ਦੀ ਗੱਡੀ ਜਿਹੜੀ ਕਾਰ ਦੇਖ ਸਕਦੇ ਹੋ, ਇਲੈਕਟ੍ਰਿਕ ਵਹੀਕਲ, ਜਿਹੜਾ ਫਰੰਟ ਜਿਹੜਾ ਬੋਨਟ ਹੁੰਦਾ ਹੈ, ਉਹਦਾ ਜਿਹੜਾ ਟੈਂਪਰਿੰਗ ਹੈਗੀ, ਟੇਪਰ ਜਿਹੜਾ ਜਿਹਨੂੰ ਆਪਾਂ ਕਹਿੰਦੇ ਹਾਂ, ਇਸ ਤਰੀਕੇ ਦਾ ਕੀਤਾ ਹੈਗਾ, ਵਿਊ ਪੂਰਾ ਨਜ਼ਰ ਆਏਗਾ। ਸਰ ਮਨਜੋਤ ਜੀ, ਮਾੜਾ ਜਿਹਾ ਆਪਾਂ ਦਿਖਾਈਏ ਕੀ ਖਾਸ ਖਾਸ ਹੋਰ ਹੈਗਾ ਇਹਦੇ ਵਿੱਚ, ਕਿਉਂਕਿ ਜਿਹੜਾ ਸਟੀਅਰਿੰਗ ਹੈਗਾ, ਸਭ ਤੋਂ ਵੱਡੀ ਚੀਜ਼ ਸਟੀਅਰਿੰਗ 'ਤੇ ਆ ਕੇ ਗੱਲ ਰੁਕਦੀ ਹੈਗੀ।
ਇਹਦਾ ਸਟੀਅਰਿੰਗ ਦਾ ਡਿਜ਼ਾਈਨ ਸਰ ਤੁਹਾਨੂੰ ਟੋਟਲੀ ਡਿਫਰੈਂਟ ਦੇਖਣ ਨੂੰ ਮਿਲ ਰਿਹਾ ਹੈਗਾ, double C shape, D shape ਆ ਗਿਆ। ਇਹਦੇ 'ਚ ਤੁਹਾਨੂੰ ਸਪੋਰਟੀ ਲੁੱਕ ਸਾਰੀ ਮਿਲਣ ਵਾਲੀ ਹੈ। ਸੀਟਸ ਦੇਖੋ, ਅੱਛਾ, ਇੱਕ ਸੀਟ ਆਪਾਂ ਵਿੰਡੋ ਓਪਨ ਕੀਤੀ, ਦੇਖੋ ਵਿੰਡੋ ਟੈਕਸ ਫੀਚਰ ਹੋ ਗਿਆ ਵੀ ਤੁਹਾਡਾ ਈਜ਼ੀ ਅੰਦਰ ਇਨਗ੍ਰੈਸ ਹੋ ਸਕੇ, ਸੀਟ ਨੇ ਤੁਹਾਨੂੰ ਸਪੇਸ ਦਿੱਤੀ। Then ਬੈਠ ਕੇ ਜਦੋਂ ਆਪਾਂ ਵਿੰਡੋ ਬੰਦ ਕਰਦੇ ਹਾਂ, ਸੀਟ ਆਪਣੇ ਆਪ ਅੱਗੇ ਹੋ ਰਹੀ ਹੈ। And same thing, three memory profile seat saving ਆ ਗਿਆ। ਸਟੀਅਰਿੰਗ ਦੀ ਡਿਜ਼ਾਈਨ ਕਰੀਏ, ਇੱਥੇ ਵੀ ਸਰ ਤੁਹਾਡਾ ਬੀ ਈ ਦਾ ਲੋਗੋ ਇਲੂਮੀਨੇਟ ਕਰੇਗਾ ਜਦੋਂ ਅਸੀਂ ਕਾਰ ਔਨ ਕਰਾਂਗੇ। ਇਹਦੇ ਵਿੱਚ ਆਪਾਂ ਨੂੰ ਦੋ ਸਕਰੀਨਸ ਮਿਲ ਜਾਣਗੀਆਂ ਸਰ ਬਾਰਾਂ ਪੁਆਇੰਟ ਤਿੰਨ ਇੰਚਸ ਦੀਆਂ। ਐਂਡ ਡਿਜ਼ਾਈਨ ਦੇਖੋ ਸਰ, ਜਿਹੜਾ ਤੁਹਾਨੂੰ ਏਅਰ ਜੈਟ ਨੋਬ ਆ ਗਈ, ਕੀ ਈਜ਼ੀਲੀ ਅਸੀਂ ਪਲੇਸ ਕਰ ਸਕਦੇ ਹਾਂ, ਜਿਵੇਂ ਸਾਨੂੰ ਕੀ ਬਾਅਦ 'ਚੋਂ ਫਾਈਂਡ ਆਊਟ ਕਰਨੀ ਪੈਂਦੀ ਸੀ। ਮੈਗਨੈਟਿਕ ਸਲੋਪ ਹੈਗੇ ਆ, ਉਸੇ ਤੁਸੀਂ ਕੀ ਰੱਖ ਸਕਦੇ ਹੋ। ਜਿਹੜਾ ਆਪਣਾ ਆਰਮ ਰੈਸਟ ਹੈ, ਇਹਦੇ ਤੁਹਾਨੂੰ ਕੂਲ ਬਾਕਸ ਮਿਲ ਜਾਂਦਾ। ਮਤਲਬ ਕਾਫੀ ਚੀਜ਼ਾਂ ਦੇ ਫੀਚਰ।
ਮਤਲਬ ਕਿ ਇਸ ਕਾਰ ਨੂੰ ਚਲਾਉਂਦੇ ਹੋਏ ਫੀਲਿੰਗ ਬੰਦੇ ਨੂੰ ਆਏਗੀ ਵੀ ਮੈਂ ਪਲੇਨ ਚਲਾ ਰਿਹਾ।
ਯੈਸ, ਐਗਜ਼ੈਕਟਲੀ, ਮਤਲਬ ਕਿ ਸਪੀਡ ਦੇ ਨਾਲ ਤਾਂ ਫੀਲ ਆਉਣ ਵਾਲੀ ਹੈ ਐਂਡ ਇੰਟੀਰੀਅਰ ਦੀ ਬਹਿ ਕੇ ਲੁੱਕ ਵੀ ਜਿਹੜੀ ਹੈ ਐਜ਼ ਅ ਫੀਲ ਉਹ ਵੀ ਆਉਣ ਵਾਲਾ। ਈਵਨ ਤੁਸੀਂ ਐਂਡ ਸਿੰਗਲ ਹੈਂਡ ਰੇਂਜ ਤੁਹਾਨੂੰ ਉਸੇ ਕਾਕਪਿਟ ਡਿਜ਼ਾਈਨ ਉੱਪਰ ਦੇਖ ਰਹੇ ਹੋ, ਕਾਫੀ ਬਟਨਸ ਲੱਗੇ ਆ, ਜੋ ਅਸੀਂ ਏਅਰ ਜੈਟ ਦੇ ਵਿੱਚ ਪੂਰੇ ਫੀਚਰ ਯੂਜ਼ ਨੋਟ ਕਰਦੇ ਹਾਂ।
ਸੋ ਇਹ ਸੀਗੇ ਮਨਜੋਤ ਜੀ, ਮਹਿੰਦਰਾ ਦਾਦਾ ਮੋਟਰ ਦਾ ਜਿਹੜਾ ਸ਼ੋਰੂਮ ਹੈਗਾ ਢੋਲੇਵਾਲ। ਤੇ ਮਨਜੋਤ ਜੀ, ਲੋਕਾਂ ਨੂੰ ਕੀ ਕਹਿਣਾ ਚਾਹੋਗੇ ਵੀ ਜਿਹੜੀ ਇਹ ਗੱਡੀ ਹੈਗੀ ਹੈ, ਕਿੱਥੇ ਆ ਕੇ ਲੈਣ?
ਜ਼ਰੂਰ ਜੀ, ਦਾਦਾ ਮੋਟਰ ਢੋਲੇਵਾਲ ਸ਼ੋਰੂਮ ਦੇ ਵਿੱਚ ਅਸੀਂ ਤੁਹਾਡੇ ਲਈ ਬੈਠੇ ਹਾਂ ਸਰ। ਦੋਨਾਂ ਕਾਰਾਂ ਦੀ ਡਰਾਈਵ ਸਾਡੇ ਕੋਲ ਅਵੇਲੇਬਲ ਹੈ। ਸਾਨੂੰ ਟਾਈਮ ਦਿਓ, ਸਾਡੇ ਨਾਲ ਕੰਟੈਕਟ ਕਰੋ, ਤੁਹਾਨੂੰ ਮੇਰੀ ਐਕਸਪਰਟ ਟੀਮ ਜਿਹੜੀ ਹੈ ਤੁਹਾਡੇ ਨਾਲ ਕੰਟੈਕਟ ਕਰੇਗੀ। ਤੁਸੀਂ ਸ਼ੋਰੂਮ ਆਉਣਾ, ਮੋਸਟ welcome. ਸਾਨੂੰ ਬੁਲਾਉਣ ਲਈ ਕਹੋਗੇ, ਅਸੀਂ ਤੁਹਾਡੇ ਘਰ ਪਹੁੰਚ ਕੇ ਵੀ ਡਰਾਈਵ ਕਰਾਵਾਂਗੇ। ਜਿੱਥੇ ਤੁਸੀਂ ਕਾਰ ਐਕਸਪਲੋਰ ਕਰਨਾ ਚਾਹੁੰਦੇ ਹੋ, ਪ੍ਰੋਪਰ ਟਾਈਮ ਦਿੱਤਾ ਜਾਏਗਾ। ਪ੍ਰੋਪਰ ਐਕਸਪਰਟ ਸਾਡੇ ਸਾਡੇ ਤੁਹਾਨੂੰ ਕਾਰ ਦੀ ਡਿਫਾਈਨ ਕਰਾਉਣਗੇ ਫੀਚਰਸ।
ਅ, ਮਨਜੋਤ ਜੀ ਸੀਗੇ ਤੇ ਅਸੀਂ ਤੁਹਾਨੂੰ ਅ, ਬਾਹਰੋਂ ਲੁੱਕ ਦਿਖਾ ਦਿੰਦੇ ਹਾਂ ਗੱਡੀ ਦਾ। ਇਹ ਸਾਈਡ ਪੈਨਲ ਲੁੱਕ ਹੈਗਾ। ਦੇਖੋ, ਜਿਹੜੀ ਗੱਡੀ ਬਣਾਈ ਗਈ ਹੈਗੀ ਹੈ, ਇੰਨਾ ਫੁੱਲੀ ਫਾਈਨਲ ਅਟਰੈਕਟਿਵ ਜਿਹੜਾ ਹੈਗਾ ਦਿਸ ਰਹੀ ਹੈਗੀ ਹੈ। ਔਰ ਹਾਈਟ ਦੇਖੋ ਗੱਡੀ ਦੀ, ਮਤਲਬ ਕਿ ਜੇ ਕਿਸੇ ਪਹਾੜੀ ਇਲਾਕੇ ਦੇ ਵਿੱਚ ਵੀ ਗੱਡੀ ਜਾਵੇ ਤਾਂ ਤੁਸੀਂ ਆਰਾਮ ਨਾਲ, ਮਤਲਬ ਕਿ ਬਹੁਤ ਹੀ ਜਿਹੜਾ ਉਬੜ ਖਾਬੜ ਜਿਹਾ ਇਲਾਕਾ ਹੁੰਦਾ ਹੈਗਾ, ਆਫ ਰੋਡਸ ਹੁੰਦੀਆਂ ਨੇ, ਉੱਥੇ ਤੁਸੀਂ ਆਰਾਮ ਨਾਲ ਗੱਡੀ ਕੱਢ ਸਕਦੇ ਹੋ। ਉਹ ਐਸ ਯੂ ਵੀ ਹੈਗੀ ਹੈ, ਇਹ ਸਪੋਰਟਸ ਮਾਡਲ ਹੈਗਾ। ਅਤੇ ਇਸ ਤਰ੍ਹਾਂ ਦੇ ਹੀ ਅ, ਗੱਡੀਆਂ ਔਰ ਵਹੀਕਲਸ ਅਸੀਂ ਤੇਜ ਚੈਨਲ ਦੇ ਵਿੱਚ ਦਿਖਾਉਂਦੇ ਰਵਾਂਗੇ। ਤੁਸੀਂ ਬਣੇ ਰਹੋ ਸਾਡੇ ਲਾਈਵ ਤੇਜ ਚੈਨਲ ਦੇ ਨਾਲ।